ਹਾਲਾਤ ਬਹੁਤ ਜ਼ਿਆਦਾ ਮਾੜੇ ਆ ਜੀ। ਮਤਲਬ ਪਹਿਲਾਂ 2023 ਤੋਂ ਜਦੋਂ ਆਇਆ ਤੇ ਲੋਕੀ ਜ਼ਿਮੀਂਦਾਰ ਜਿਹੜੇ ਸੀ ਉੱਠਣ ਹੀ ਲੱਗੇ ਸੀ, ਤੇ ਫਿਰ ਹੁਣ ਕਰੋਪੀ ਆ ਗਈ ਆ। ਇਸ ਆਪਾਂ ਡੈਮਸ ਦੀ ਗੱਲ ਕਰਦੇ ਆ ਤਾਂ ਉਹ ਫਲੱਡ ਲੈਵਲ ਜਦੋਂ ਉੱਪਰ ਵਧੇਗਾ ਤਾਂ ਗੇਟ ਵਗੈਰਾ ਖੁੱਲਣਗੇ, ਉਹਦਾ ਪਾਣੀ ਦੀ ਜਿਹੜੀ ਮਾਰ ਆ ਉਹ ਸਿੱਧੀ Punjab ਨੂੰ ਪੈਣੀ ਪੈਣੀ ਹੈ ਜੀ।
ਨਹੀਂ, ਲੋਕਾਂ ਦੇ ਮਨ 'ਚ ਡਾਊਟ ਹੈ ਕਿ ਇਹ ਪਾਣੀ ਜਿਹੜਾ ਸਾਰੇ Punjab 'ਚ ਹੀ ਆਇਆ ਨਾ, ਇਹ ਇਦਾਂ ਨਹੀਂ ਹੋ ਸਕਦਾ, ਇਹ ਕੁਝ ਨਾ ਕੁਝ ਪਿੱਛੇ ਸਾਜ਼ਿਸ਼ ਹੈ ਪਾਣੀ ਦੀ।
ਕੁਛ ਨਾ ਕੁਛ ਹੁੰਦਾ।
ਮੈਨੂੰ ਅਕਲੇ ਮਰ ਗਈ ਹੈ, ਹੁਣ ਮਾਨਸਿਕ ਤੌਰ ਤੇ ਕਿਸਾਨ ਨੇ ਮਰਨਾ, ਫਿਰ ਉਹ ਜ਼ਮੀਨਾਂ ਦੇਣ ਵਾਸਤੇ ਰੈਡੀ ਹੋ ਜਾਏਗਾ, ਵਿਲਿੰਗ ਹੋ ਜਾਏਗਾ, ਉਹ ਜਿਹੜੇ ਲੈਂਡ ਪੂਲਿੰਗ ਕਰ ਰਹੇ ਨੇ।
ਬਾਕੀ ਸਾਰੀਆਂ ਹੀ ਸਰਕਾਰਾਂ ਆਉਂਦੀਆਂ, ਉਹ ਨਹੀਂ ਬਣ ਸਕਦੀਆਂ।
ਹਾਂ, ਇਹ ਹੈ ਵੀ ਜਿਹੜੇ ਆਪਣੇ ਤੌਰ ਤੇ ਸੰਯੋਗ
ਜਿਹੜੀ ਹੁਣ ਆਈ ਉਹ ਬਣੇਗੀ। ਹੁਣ ਵਾਲੀ ਵੀ ਸਤਿ ਸ੍ਰੀ ਅਕਾਲ ਤੇ ਪਹਿਲੀ ਵੀ ਸਤਿ ਸ੍ਰੀ ਅਕਾਲ ਹੀ ਨੇ।
ਇਹ ਤਰੀਕ ਯੋਗ।
Voice of Punjab ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। ਇਸ ਵੇਲੇ ਦੀ ਜੇ ਗੱਲ ਕਰੀਏ, Punjab ਅੱਧੇ ਤੋਂ ਜ਼ਿਆਦਾ ਹੜ੍ਹਾਂ ਦੀ ਚਪੇਟ 'ਚ ਆ ਚੁੱਕਿਆ। ਅਸੀਂ ਇਸ ਟਾਈਮ ਖੜ੍ਹੇ ਹਾਂ ਡੇਰਾ ਬਾਬਾ ਨਾਨਕ ਦੇ ਵਿੱਚ ਤੇ ਕੁਝ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇੱਥੇ ਜੋ ਆਲੇ ਦੁਆਲੇ ਤੁਸੀਂ ਦੇਖ ਸਕਦੇ ਹੋ, ਦੂਰ ਦੂਰ ਤੱਕਰ ਇੰਨੇ ਪਿੰਡ ਹੈ, ਸਾਰੇ ਲਗਭਗ ਡੁੱਬ ਚੁੱਕੇ ਨੇ। ਇਸ ਤੋਂ ਇਲਾਵਾ ਫਿਰ ਮੈਂ ਜੇ ਗੱਲ ਕਰਾਂ, ਮੇਰੇ ਸੱਜੇ ਪਾਸੇ ਤੁਸੀਂ ਇੱਧਰ ਵੀ ਦੇਖ ਸਕਦੇ ਹੋ ਤਸਵੀਰਾਂ, ਇੱਧਰ ਵੀ ਜਿੰਨੇ ਪਿੰਡ ਹੈ ਲਗਭਗ ਡੁੱਬ ਚੁੱਕੇ ਨੇ। ਇਹ ਪਿਛਲੇ 2-3 ਦਿਨ ਤੋਂ ਇੱਥੇ ਪਾਣੀ ਆ ਚੁੱਕਿਆ ਹੈ। ਪਹਿਲਾਂ ਤਾਂ ਹੜ੍ਹ ਆਏ ਨੇ, ਉਸ ਤੋਂ ਬਾਅਦ ਹੁਣ ਤੁਸੀਂ ਜੋ ਮਾਹੌਲ ਦੇਖ ਰਹੇ ਹੋ, ਜੋ ਮੌਸਮ ਦੇਖ ਰਹੇ ਹੋ, ਬਾਰਿਸ਼ ਬਹੁਤ ਆਉਣ ਦੇ ਚਾਂਸ ਹੈ ਤੇ ਮੌਸਮ ਵਿਭਾਗ ਵੱਲੋਂ ਵੀ ਇਹ ਕਿਹਾ ਜਾ ਰਿਹਾ ਸੀ ਕਿ ਆਉਣ ਵਾਲੇ 2-3 ਦਿਨ 'ਚ ਬਹੁਤ ਜ਼ਿਆਦਾ ਬਰਸਾਤ ਹੋ ਸਕਦੀ ਹੈ। ਹਲਕੀ ਹਲਕੀ ਬਾਰਿਸ਼ ਸ਼ੁਰੂ ਹੋ ਚੁੱਕੀ ਹੈ। ਅਗਰ ਬਾਰਿਸ਼ ਆਂਦੀ ਹੈ ਤੇ ਕਿੰਨਾ ਕੁ ਨੁਕਸਾਨ ਹੋ ਸਕਦਾ, ਅਸੀਂ ਗੱਲਬਾਤ ਕਰਦੇ ਹਾਂ ਇੱਥੋਂ ਦੇ ਇਲਾਕਾ ਨਿਵਾਸੀ ਨਾਲ ਤੇ ਉਹਨਾਂ ਨੂੰ ਪੁੱਛਦੇ ਹਾਂ ਕਿ ਪਿਛਲੇ ਜਿਹੜੇ 2 ਦਿਨ ਤੋਂ ਬਾਅਦ ਹੁਣ ਆਉਣ ਵਾਲੇ ਸਮੇਂ 'ਚ ਹਾਲਾਤ ਕਿੱਦਾਂ ਦੇ ਰਹਿਣਗੇ। ਜੀ ਭਾਜੀ, ਤੁਹਾਡਾ ਨਾਮ?
ਮੇਰਾ ਨਾਮ ਹਰਮਨਜੋਤ ਸਿੰਘ ਹੈ ਜੀ।
ਹਰਮਨ ਜੀ, ਤੁਸੀਂ ਕਿੱਥੇ ਤੋਂ ਰਹਿਣ ਵਾਲੇ, ਆਲੇ ਦੁਆਲੇ ਕਿੰਨੀ ਕੁ ਦੂਰ ਦੇ ਰਹਿਣ ਵਾਲੇ?
ਅਸੀਂ ਤਾਂ ਵੈਸੇ ਗੁਰਦਾਸਪੁਰ ਤੋਂ ਹਾਂ, ਪਰ ਅਸੀਂ ਜਦੋਂ ਦੇ ਇਹ ਆਫਤ ਆਈ ਆ ਤੇ ਅਸੀਂ ਸਾਰੇ ਪਿੰਡਾਂ ਦੇ ਵਿੱਚ ਜਾ ਰਹੇ ਹਾਂ, ਸੇਵਾ ਲੈ ਕੇ ਜਾ ਰਹੇ ਹਾਂ ਉੱਥੇ। ਤੇ ਹਾਲਾਤ ਤੁਸੀਂ ਆਪ ਦੇਖ ਰਹੇ ਹੋ, ਗਰਾਊਂਡ ਲੈਵਲ ਤੇ ਤੁਸੀਂ ਕੰਮ ਕਰ ਰਹੇ ਹੋ, ਹਾਲਾਤ ਬਹੁਤ ਜ਼ਿਆਦਾ ਮਾੜੇ ਆ ਜੀ। ਮਤਲਬ ਪਹਿਲਾਂ 2023 ਤੋਂ ਜਦੋਂ ਆਇਆ ਤੇ ਲੋਕੀ ਜ਼ਿਮੀਂਦਾਰ ਜਿਹੜੇ ਸੀ ਉੱਠਣ ਹੀ ਲੱਗੇ ਸੀ, ਤੇ ਫਿਰ ਹੁਣ ਕਰੋਪੀ ਆ ਗਈ ਆ। ਇਸ ਵਾਰੀ ਜਿਹੜੀ ਆ ਪਿਛਲੀ ਵਾਰੀ ਦੇ ਨਾਲੋਂ ਜ਼ਿਆਦਾ ਆ, ਮਤਲਬ 8-8 10-10 ਫੁੱਟ ਪਾਣੀ ਵੀ ਹੈਗਾ ਆ, ਤੇ ਘਰ ਤਾਂ ਕਈ ਸੀ ਕਿ ਅੱਧੇ ਅੱਧੇ ਜਿਹੜੇ ਸੀ ਉਹ ਡੁੱਬੇ ਸੀ। ਹੁਣ ਪਾਣੀ ਦਾ ਲੈਵਲ ਥੋੜ੍ਹਾ ਜਿਹਾ ਨੀਵਾਂ ਆਇਆ ਤੇ ਪਰ ਹਾਲਾਤ ਉੱਦਾਂ ਹੀ ਆ, ਲੋਕਾਂ ਦੇ ਕੋਲੇ ਖਾਣ ਨੂੰ ਕੁਛ ਵੀ ਹੈ ਨਹੀਂ, ਛੱਤਾਂ ਦੇ ਉੱਪਰ ਇੱਦਾਂ ਹੀ ਰਾਤ ਜਿਹੜੀ ਬਤੀਤ ਕਰ ਰਹੇ ਆ ਤੇ ਨੰਗੇ ਸਿਰ ਆ ਸਾਰਾ ਕੁਛ। ਹਾਲਾਤ ਤਾਂ ਭਾਜੀ ਮਾੜੇ ਆ ਬਹੁਤ ਜ਼ਿਆਦਾ।
ਜਿਸ ਤਰ੍ਹਾਂ ਹੁਣ ਹਾਲਾਤ ਚੱਲਦੇ ਪਏ ਨੇ, ਉਸ ਤੋਂ ਜਿਹੜਾ ਹੜ੍ਹ ਆਇਆ ਉਹ ਤਾਂ ਹੈਗਾ ਹੀ ਹੈ, ਹੁਣ ਜੋ ਮੌਸਮ ਬਦਲ ਰਿਹਾ ਹੈ, ਕਹਿੰਦੇ ਨੇ ਕਿ ਬਹੁਤ ਜ਼ਿਆਦਾ ਭਾਰੀ ਵਰਸ਼ਾ ਹੋ ਸਕਦੀ ਹੈ, ਕਿ ਉਹਦਾ ਨੁਕਸਾਨ ਹੋਰ ਹੋਏਗਾ, ਕਿੱਦਾਂ ਹੋਏਗਾ?
ਭਾਜੀ ਉਹ ਤਾਂ ਹੋਊਗਾ ਹੀ, ਕਿਉਂਕਿ ਜਦੋਂ ਪਿੱਛੋਂ ਇਹ ਸਿਰਫ ਇਹ ਨਹੀਂ ਨਾ ਕਿ ਮੀਂਹ ਇੱਥੇ ਆਊਗਾ, ਜਦੋਂ ਅੱਗੇ ਮੀਂਹ ਪਿੱਛੇ ਪਊਗਾ ਤਾਂ ਫਿਰ ਉਹ ਜਦੋਂ ਆਪਾਂ ਡੈਮਸ ਦੀ ਗੱਲ ਕਰਦੇ ਹਾਂ ਤਾਂ ਉਹ ਫਲੱਡ ਲੈਵਲ ਜਦੋਂ ਉੱਪਰ ਵਧੇਗਾ ਤਾਂ ਉਹ ਗੇਟ ਵਗੈਰਾ ਖੁੱਲਣਗੇ, ਉਹਦਾ ਪਾਣੀ ਦੀ ਜਿਹੜੀ ਮਾਰ ਆ ਉਹ ਸਿੱਧੀ Punjab ਨੂੰ ਪੈਣੀ ਪੈਣੀ ਆ ਜੀ।
ਜੀ। ਅੱਛਾ, ਜਿਵੇਂ ਤੁਸੀਂ ਗੱਲ ਕਰ ਰਹੇ ਸੀ ਆਪਾਂ ਹੁਣ ਥੋੜ੍ਹੀ ਦੇਰ ਪਹਿਲਾਂ, ਕਾਦੀਆਂ ਵਾਲੇ ਸਾਈਡ ਵੀ ਕਹਿੰਦੇ ਹਾਲੇ ਤਾਂ ਪੋਜੀਸ਼ਨ ਠੀਕ ਹੈ, ਪਰ ਆਉਣ ਵਾਲੇ ਸਮੇਂ 'ਚ ਉੱਥੇ ਵੀ ਨੁਕਸਾਨ ਹੋ ਸਕਦਾ, ਕੋਈ ਇੱਦਾਂ ਦਾ ਵੀ ਹੈ?
ਭਾਜੀ ਉਹ ਜਿਹੜਾ ਇਲਾਕਾ ਆ ਨਾ, ਅਸੀਂ ਚੱਲ ਜਾਈਏ ਦੁਰਾਂਗਲਾ ਵਾਲਾ, ਮਕੌੜਾ ਪੱਤਨ, ਉੱਧਰ ਤਾਂ ਬਹੁਤ ਜ਼ਿਆਦਾ ਨੁਕਸਾਨ ਹੋਇਆ, ਕਿਉਂਕਿ ਰਾਵੀ ਉਸ ਪਾਸੇ ਸੀ, ਰਾਵੀ ਤੋਂ ਧੁੱਸੀ ਟੁੱਟੀ ਜਿਹੜੀ ਆ, ਉਧਰਲੇ ਪਾਸੇ ਤੁਸੀਂ ਮਕੌੜਾ, ਝਬਕਰਾ, ਫਿਰ ਦੁਰਾਂਗਲੇ ਵਾਲੇ ਪਾਸੇ ਆ ਜਾਓ, ਦਮੂੜੀ ਜਿਹੜੀ ਪਿੱਛੇ ਖਬਰ ਆਈ ਸੀ ਨਵੋਦਿਆ ਵਾਲੀ, 400 ਬੱਚਾ ਜਿਹੜਾ ਉਹਨਾਂ ਨੇ ਰੈਸਕਿਊ ਕੀਤਾ।
ਜੀ।
ਸੋ ਉਧਰ ਵੀ ਹਾਲਾਤ ਇਦਾਂ ਹੀ ਆ, ਪਰ ਇੱਧਰ ਜਿਹੜਾ ਇਲਾਕਾ ਵਾ ਇਹ ਵਾਲਾ ਡੇਰਾ ਬਾਬਾ ਨਾਨਕ ਵਾਲਾ, ਇੱਧਰ ਹਾਲਾਤ ਜਿਹੜੇ ਉਹ ਜ਼ਿਆਦਾ ਬਦਤਰ ਆ। ਮਤਲਬ ਬਦਤਰ ਆਪਾਂ ਦੋਵੇਂ ਪਾਸੇ ਕਹਿ ਸਕਦੇ, ਮਾਰ ਤੇ ਉਹਨਾਂ ਨੂੰ ਵੀ ਪਈ ਆ, ਪਰ ਉਧਰ ਪਾਣੀ ਦਾ ਲੈਵਲ ਜਿਹੜਾ ਆ ਥੋੜ੍ਹਾ ਥੋੜ੍ਹਾ ਡਾਊਨ ਜਾਈ ਜਾ ਰਿਹਾ। ਪਰ ਹੁਣ ਜਿਸ ਤਰ੍ਹਾਂ ਤੁਸੀਂ ਵੇਖ ਰਹੇ ਹੋ ਕਿ ਮੀਂਹ ਹੁਣ ਵੀ ਕਣੀਆਂ ਜਿਹੜੀਆਂ ਪੈ ਰਹੀਆਂ ਨੇ ਤੇ ਨੁਕਸਾਨ ਤੇ ਹੋਊਗਾ, ਬਿਪਤਾ ਜਿਹੜੀ ਆ ਹੋਰ ਸਿਰ ਚੜ੍ਹ ਕੇ ਬੋਲੂਗੀ ਜੀ।
ਜੀ, ਬਹੁਤ ਮਿਹਰਬਾਨੀ। ਸੋ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਗਰਾਊਂਡ ਜ਼ੀਰੋ ਤੇ ਲੋਕਾਂ ਨਾਲ। ਇਹ ਉਹ ਨੇ ਜਿਨ੍ਹਾਂ ਨੇ ਸੇਵਾ ਕੀਤੀ ਸੀ ਤੇ ਅਸੀਂ ਪਿੰਡ ਵਾਲਿਆਂ ਨਾਲ ਵੀ ਗੱਲ ਕਰਦੇ ਨੇ, ਇਹਨਾਂ ਦੇ ਜਿਹੜੇ ਬਾੜ ਦੀ ਚਪੇਟ 'ਚ ਆ ਚੁੱਕੇ ਨੇ, ਫਲੱਡ ਦੀ ਚਪੇਟ 'ਚ ਆ ਚੁੱਕੇ ਨੇ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹ ਉਹਨਾਂ ਨੇ ਕਿਸ ਤਰ੍ਹਾਂ ਦਾ ਲੱਗ ਰਿਹਾ।
ਸਾਡੇ ਘਰ
ਵਾਹਿਗੁਰੂ ਜੀ, ਕਿਸ ਤਰ੍ਹਾਂ ਦੇ ਹਾਲਾਤ ਲੱਗ ਰਹੇ ਨੇ, ਕਿਵੇਂ ਲੱਗ ਰਿਹਾ?
ਹਾਂਜੀ ਹਾਂਜੀ।
ਕਿਉਂਕਿ ਦੇਖੋ ਪਹਿਲਾਂ ਤਾਂ ਪਾਣੀ ਬਹੁਤ ਆ ਚੁੱਕਿਆ ਵੈ, ਹੁਣ ਉਤੋਂ ਬਾਰਿਸ਼ ਵੀ ਆ ਰਹੀ ਹੈ, ਕਿੱਦਾਂ ਲੱਗ ਰਿਹਾ?
ਇਹ ਸੂਬੇਦਾਰ ਇਹ ਜੀ ਸਾਡਾ।
ਹਾਲਾਤ ਇਦਾਂ ਹੀ ਤੁਹਾਡੇ ਸਾਹਮਣੇ ਹੀ ਹੈ, ਇਹ ਪਾਣੀ ਪਾਣੀ ਦੇ ਸਮੁੰਦਰ ਹੈ।
ਤੁਹਾਡਾ ਕਿੰਨੇ ਕੁ ਖੇਤ ਹੈ?
ਸਾਡੇ 10 ਖੇਤ ਹੈ ਸਾਹਮਣੇ, ਇੱਧਰ ਮਾਰੋ ਜੀ ਕੈਮਰਾ, ਆ ਵੇਖੋ, ਆ ਰੁੱਖ ਦੇਖਦੇ ਰੁੱਖ,
ਆ ਤੁਹਾਡੇ 10 ਖੇਤ ਹੈ,
ਆਹ ਟ੍ਰਾਂਸਫਾਰਮ ਇਹਨਾਂ ਦਾ ਹੀ ਆ,
ਆਹ ਇੱਥੇ 10 ਡੁੱਬੇ ਆ ਪਾਣੀ 'ਚੋਂ,
ਦਸੇ ਡੁੱਬ ਗਏ ਨੇ।
ਟ੍ਰਾਂਸਫਾਰਮ ਇਹਨਾਂ ਦੀ ਜ਼ਮੀਨ 'ਚ ਹੀ ਆ।
ਡੁੱਬੇ ਤੁਹਾਡੇ ਸਾਹਮਣੇ ਹੀ ਆ ਟਰਾਂਸਫਾਰਮ।
ਆਹ ਟ੍ਰਾਂਸਫਾਰਮ ਇਹਨਾਂ ਦੀ ਜ਼ਮੀਨ 'ਚ ਆ।
ਅੱਛਾ ਜੀ,
ਮੈਂ ਖੇਤ ਹੀ ਵੇਖਣਾ ਆ ਜੀ, ਮੈਂ ਤਾਂ ਕੱਲ੍ਹ ਤਾਂ ਪਿੰਡ ਚੋਂ ਨਿਕਲ ਟੁੱਟਾ ਸੀ, ਕਨੈਕਟ ਨਹੀਂ ਆ, ਥੋੜ੍ਹਾ ਪਾਣੀ ਉਤਰ ਹੁਣ ਵੇਖਣਾ ਹੈ।
ਅੱਛਾ। ਇਸ ਤੋਂ ਪਹਿਲਾਂ ਵੀ ਕਦੀ ਇਦਾਂ ਦੇ ਹਾਲਾਤ ਬਣੇ ਸੀ?
ਹਾਲਾਤ ਤਕਰੀਬਨ ਬਣਦੇ ਰਹੇ ਆ।
ਨਾ ਪਹਿਲਾਂ ਨਹੀਂ ਆਹ ਸ਼ਰਤ ਨੇ ਕੀਤੀ
88 ਜਿਹੜਾ 88 ਤੋਂ ਥੋੜ੍ਹਾ ਪਾਣੀ ਘੱਟ ਰਹਿ ਗਿਆ।
ਕੀ ਸਮਝਦੇ ਹੋ ਕਿ ਪਤਾ ਲੱਗ ਰਿਹਾ ਸੀ ਪਹਿਲੇ ਜਿੰਨੀ ਕੁ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਸੀ ਕਿ ਸਰਕਾਰਾਂ ਧਿਆਨ ਨਹੀਂ ਦਿੰਦੀਆਂ, ਹਰ ਸਾਲ ਕੁਛ ਨਾ ਕੁਛ ਹੁੰਦਾ।
ਨਹੀਂ, ਲੋਕਾਂ ਦੇ ਮਨ 'ਚ ਡਾਊਟ ਹੈ ਕਿ ਪਾਣੀ ਜਿਹੜਾ ਸਾਰੇ Punjab 'ਚ ਹੀ ਆਇਆ ਨਾ, ਇਹ ਇਦਾਂ ਨਹੀਂ ਹੋ ਸਕਦਾ, ਇਹ ਕੁਝ ਨਾ ਕੁਝ ਪਿੱਛੇ ਸਾਜ਼ਿਸ਼ ਹੈ ਪਾਣੀ ਦੀ। ਮੈਨੂੰ ਇੱਦਾਂ ਲੱਗਦਾ ਸਾਜ਼ਿਸ਼ ਇੱਦਾਂ, ਪਹਿਲਾਂ ਪਾਣੀ ਰੋਕਿਆ ਜਾਂਦਾ ਹੋਏਗਾ, ਫਿਰ ਜ਼ਿਆਦਾ ਕਰਕੇ ਛੱਡਿਆ ਜਾਂਦਾ ਤੇ ਲੋਕਾਂ ਨੂੰ ਡਿਸਟਰਬ ਕੀਤਾ ਜਾ ਰਿਹਾ।
ਕੀ ਸਾਜ਼ਿਸ਼ ਹੋ, ਕੀ ਸਾਜ਼ਿਸ਼ ਹੋ ਸਕਦੀ? ਹਾਂਜੀ ਜੀ,
ਇਹੋ
ਅੱਛਾ ਜੀ,
ਪਹਿਲਾਂ ਕਰਜ਼ੇ 'ਚ ਡੁੱਬੇ ਲੋਕ ਨੇ, ਧਰਨੇ ਕਿੰਨੇ ਲੱਗਦੇ, ਕਿੰਨਾ ਟਰਾਲੀਆਂ ਚੋਰ ਕਰ ਲਈਆਂ ਗੌਰਮੈਂਟ ਨੇ, ਹੁਣ ਲਾਸਟ ਹਥਿਆਰ ਵਰਤਣ ਡਏ ਨੇ, ਪਾਣੀ ਨਾਲ ਰੁੜ ਜਾਣ ਲੋਕ, 10 ਕਿੱਲੇ ਮਰ ਗਈ ਹੈ, ਹੁਣ ਮਾਨਸਿਕ ਤੌਰ ਤੇ ਕਿਸਾਨ ਨੇ ਮਰਨਾ,
ਜਿਹਾ ਪਾਣੀ ਥੋੜਾ ਥੋੜਾ ਛੱਡੀ ਜੀ ਜਾਣ।
ਬਿਲਕੁਲ
ਫਿਰ ਉਹ ਜ਼ਮੀਨਾਂ ਦੇਣ ਵਾਸਤੇ ਰੈਡੀ ਹੋ ਜਾਏਗਾ, ਵਿਲਿੰਗ ਹੋ ਜਾਏਗਾ, ਉਹ ਜਿਹੜੇ ਲੈਂਡ ਪੂਲਿੰਗ ਕਰ ਰਹੇ ਨੇ।
ਜੀ, ਬਿਲਕੁਲ ਸਹੀ ਕਹਿ ਰਹੇ ਹੋ
ਮੈਨੂੰ ਤਾਂ ਇਹ ਲੱਗਦਾ, ਮੇਰਾ ਆਪਣੀ ਸੋਚ ਇਹ ਹੈ।
ਜੀ। ਕੀ ਕਹਿਣਾ ਚਾਹੁੰਦੇ ਹੋ, ਤੁਹਾਡਾ ਕੀ ਨਾਮ ਹੈ?
ਵੇਖੋ ਜੀ, ਇਹ ਜੇ ਪਾਣੀ ਦੀ ਹੁਣ ਜੋ ਇੱਕੇ ਨਾਲ ਛੱਡਤਾ ਇਹਨਾਂ ਨੇ, ਇਹੋ ਪਰ ਹੈ ਬਾਰਿਸ਼ ਬਹੁਤ ਹੋਣ ਡਈ, 4-5 ਮਹੀਨੇ ਹੋ ਗਏ ਆ।
ਹਾਂਜੀ,
ਇਹੋ ਹੀ ਪਾਣੀ ਥੋੜਾ ਥੋੜਾ ਪਹਿਲਾਂ ਛੱਡਦੇ ਛੱਡਦੇ ਆ, ਆਹ ਮੁਸ਼ਕਲਾਂ ਭਾਰੀਆਂ ਨਾ ਆਉਂਦੀਆਂ।
ਮਤਲਬ ਥੋੜਾ ਤੁਸੀਂ ਸੰਭਾਲ ਸਕਦੇ ਸੀ ਪਾਣੀ ਥੋੜਾ ਥੋੜਾ।
ਤੁਸੀਂ ਸੰਭਾਲ ਸਕਦੇ, ਸਰਕਾਰਾਂ ਸਭ ਕੁਝ ਕਰ ਸਕਦੀਆਂ, ਇਹ 'ਚ
ਹੋ ਸਕਦਾ ਸਰਕਾਰ ਕਹਿੰਦੀ ਫਲੱਡ ਗੇਟ ਟੁੱਟੇ ਨਹੀਂ, ਹੋ ਸਕਦਾ ਤੋੜੇ ਗਏ ਹੁਣ, ਜਾਂ ਬਚਣ ਵਾਸਤੇ
ਤੋੜੇ ਗਏ ਹੁਣ।
ਹਾਂਜੀ
ਇਲਜ਼ਾਮਾਂ ਤੋਂ ਬਚਣ ਵਾਸਤੇ ਕਹਿ ਰਹੇ ਫਲੱਡ ਗੇਟ ਟੁੱਟ ਗਏ ਨੇ। ਹੁਣ ਅਸੀਂ ਕਿਹੜਾ ਵੇਖਣਾ ਇਹ ਟੁੱਟੇ ਨਹੀਂ ਟੁੱਟੇ, ਉਹ ਮੰਨਣੇ ਪੈਣਾ।
ਹਾਂਜੀ ਹਾਂ
ਪਰ ਇਹ ਸਾਜ਼ਿਸ਼ ਹੋ ਸਕਦੀ ਹੈ, ਜੇ ਫਲੱਡ ਗੇਟ ਟੁੱਟ ਵੀ ਗਏ ਤਾਂ ਵੀ ਸਰਕਾਰ ਦੀ ਕਮੀ ਹੈ, ਪਹਿਲੇ ਰਿਪੇਅਰ ਹੋਣੀ ਚਾਹੀਦੀ ਸੀ।
ਜੀ, ਬਿਲਕੁਲ। ਹਾਂ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਇਹ ਚਾਹੁੰਦਾ ਸੀ ਬਾਅਦ ਚ ਵੇਂਦੇ ਜਦੋਂ ਆ ਜਾਂਦੇ ਨੇ ਮੁਲਾਜ਼ਮ ਇੱਥੇ, ਕੋਈ ਵੀ ਆ ਜਾਂਦਾ ਸਰਕਾਰ ਦਾ, ਉਹ ਆਂਦੇ ਯਾਰ ਤੁਸੀਂ ਜਿਹੜਾ ਪਹਿਲਾਂ ਆਏ ਉਹਨੇ ਕਿਉਂ ਨਹੀਂ ਬੱਧੀ?
ਜੀ। ਹੂੰ
ਬਾਕੀ ਸਾਰੀਆਂ ਹੀ ਸਰਕਾਰਾਂ ਆਉਂਦੀਆਂ, ਉਹ ਨਹੀਂ ਬਣ ਸਕਦੀਆਂ।
ਹੂੰ
ਹਾਂ, ਇਹ ਹੈ ਵੀ ਜਿਹੜੇ
ਜਿਹੜੀ ਹੁਣ ਆਈ ਉਹ ਬੰਨੇਗੀ। ਹੁਣ ਵਾਲੀ ਵੀ ਸਤਿ ਸ੍ਰੀ ਅਕਾਲ ਤੇ ਪਹਿਲੀ ਵੀ ਸਤਿ ਸ੍ਰੀ ਅਕਾਲ ਹੀ ਨੇ।
ਇਹ ਤਰੀਕ ਹੋ ਗਿਆ।
ਜੇ ਇਹ ਪਹਿਲੋਂ ਬੰਨਣੇ ਚਾਹਣ ਤੇ ਬੰਨ ਸਕਦੇ ਆ, ਪੱਕੀਆਂ ਵੀ ਕਰ ਸਕਦੇ ਆ। ਇਹਨਾਂ ਨੂੰ ਪਤਾ ਵਿੱਚ ਮੋਰਚੇ ਪੱਕੇ ਨੇ, ਉਹਨਾਂ ਨੂੰ ਉਸ ਹਿਸਾਬ ਨਾਲ ਬੰਨਣ ਜਿਹੜੇ ਹਿਸਾਬ ਨਾਲ ਪਾਣੀ ਨਾ ਆਵੇ।
ਹੂੰ
ਤੇ ਬਾਕੀ ਆ ਵੀ ਪਾਣੀ ਇਧਰੋਂ ਵੀ ਆ ਗਿਆ, ਇਧਰੋਂ ਵੀ ਆ ਗਿਆ, ਇਸ ਕਰਕੇ ਜ਼ਿਆਦਾ ਹੋ ਗਿਆ। ਇੱਕ ਸੜਕ ਜਿਹੜੀ ਆ ਨਾ ਬੱਧੀ, ਇਹ ਲੱਗ ਗਈ ਸੜਕ ਜਿਹੜੀ ਆ ਨਾ, ਬਹੁਤ ਇਹਨਾਂ ਜਿਹੜਾ ਫਸਲਾਂ ਦਾ ਹਾਲਾਤ ਬਹੁਤ ਮਾੜਾ ਕਰਤਾ, ਬਹੁਤ ਜ਼ਿਆਦਾ ਹੀ।
ਸੋ ਤੁਸੀਂ ਦੇਖ ਸਕਦੇ ਹੋ ਕਿ ਇਹ ਉਹ ਪੀੜਿਤ ਨੇ ਜਿਨ੍ਹਾਂ ਦੀਆਂ ਫਸਲਾਂ ਆ ਚੁੱਕੀਆਂ। ਖਾਸ ਕਰਕੇ ਅਸੀਂ ਸੂਬੇਦਾਰ ਜੀ ਨਾਲ ਗੱਲ ਕੀਤੀ, ਉਹਨਾਂ ਦੇ 10 ਖੇਤ ਤੁਸੀਂ ਉਹ ਸਾਹਮਣੇ ਦੇਖ ਸਕਦੇ ਹੋ ਪੂਰੇ ਡੁੱਬ ਚੁੱਕੇ ਨੇ। ਉਹਨਾਂ ਦਾ ਕਹਿਣਾ ਹੈ ਕਿ ਇਹ ਪਿੱਛੇ ਕੋਈ ਸਾਜ਼ਿਸ਼ ਹੈ Punjab ਨੂੰ ਕਰਨ ਦੀ, Punjab ਦੇ ਵਿੱਚ Punjab ਉਹਨਾਂ ਨੂੰ ਲੱਗਦਾ ਹੈ ਕਿ ਇਹ ਸਾਜ਼ਿਸ਼ ਹੋ ਸਕਦੀ ਹੈ Punjab ਨੂੰ ਖਤਮ ਕਰਨ ਦੀ ਜਾਂ ਕੀ ਹੋ ਸਕਦਾ, ਪਰ ਜਿਹੜੇ ਪੀੜਿਤ ਹੈ ਉਹਨਾਂ ਦਾ ਦਰਦ ਹੁਣ ਬਾਹਰ ਆ ਰਿਹਾ ਹੈ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, ਡੇਰਾ ਬਾਬਾ ਨਾਨਕ, ਵਾਇਸ ਆਫ Punjab.